ਲੁਧਿਆਣਾ ਸ਼ਹਿਰ ਵਿੱਚ dengu ਦਾ ਪ੍ਰਕੋਪ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ। ਪਿਛਲੇ ਕੁਝ ਸਮੇਂ ਤੋਂ dengu ਦੇ ਪੋਜ਼ਿਟਿਵ ਮਾਮਲਿਆਂ ਦੀ ਗਿਣਤੀ ਜੋ ਹੈ ਕਾਫੀ ਵੱਧ ਗਈ ਹੈ। ਜੇਕਰ ਗੱਲ ਕਰੀਏ ਤਾਂ ਇਸ ਵਾਰ ਦੀ ਤਾਦਾਦ ਜੋ ਕਿ ਪਿਛਲੇ ਸਾਲ ਦੀ ਤੁਲਨਾ ਦਰਜ ਕਾਫੀ ਵੱਧ ਗਈ ਹੈ। ਸਿਹਤ ਵਿਭਾਗ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ 24 ਸਤੰਬਰ ਨੂੰ dengu ਦੇ ਮਾਮਲਿਆਂ ਦੀ ਜਿਹੜੀ ਸੰਖਿਆ 87 ਤੋਂ ਵੱਧ ਕੇ 9 ਅਕਤੂਬਰ ਤੱਕ 166 ਹੋ ਗਈ ਸੀ, ਜਿਸ ਨਾਲ ਸਿਰਫ 15 ਦਿਨਾਂ ਦੇ ਵਿੱਚ ਲਗਭਗ 91% ਦਾ ਵਾਧਾ ਦਰਜ ਕੀਤਾ ਗਿਆ। ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਇਸ ਸਾਲ 106 ਮਾਮਲਿਆਂ ਦੀ ਵਰਤਮਾਨ ਸੰਖਿਆ ਹੈ, ਜੋ ਕਿ 2014 ਦੇ ਵਿੱਚ ਇਸੇ ਤਰੀਕ ਇੱਕ ਰਿਪੋਰਟ ਦਰਜ ਕੀਤੀ ਗਈ ਸੀ। 155 ਮਾਮਲਿਆਂ ਤੋਂ ਜ਼ਿਆਦਾ ਵੱਧ ਰਹੇ ਨੇ ਇਹ ਮਾਮਲੇ। dengu ਦੇ ਮਾਮਲਿਆਂ ਨੂੰ ਲੈ ਕੇ ਚਿੰਤਾ ਵਿਅਕਤ ਕੀਤੀ ਜਾ ਰਹੀ ਹੈ, ਜੋ ਕਿ ਇਸ ਸਾਲ ਰਿਪੋਰਟ ਕੀਤੇ ਗਏ 166 ਰੋਗੀਆਂ ਦਾ ਲਗਭਗ 90 ਹਸਪਤਾਲਾਂ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਠੀਕ ਹੋ ਗਏ ਨੇ। ਬੀਤੇ ਦਿਨਾਂ ਦੇ ਮੁਤਾਬਿਕ ਲੁਧਿਆਣੇ ਵਿੱਚ 12 dengu ਦੇ ਰੋਗੀ ਅੱਜ ਵੀ ਭਰਤੀ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸਿਹਤ ਵਿਭਾਗ ਵੱਲੋਂ dengu ਤੋਂ ਬਚਣ ਦੇ ਲਈ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਗਿਆ ਹੈ ਕਿ ਕੂਲਰਾਂ, ਗਮਲਿਆਂ ਅਤੇ ਹੋਰ ਵੀ ਭਾਂਡਿਆਂ ਵਿੱਚ ਪਾਣੀ ਖੜ੍ਹਾ ਨਾ ਹੋਣ ਦਿਓ। ਇਹਨਾਂ ਨੂੰ ਹਫ਼ਤੇ ਵਿੱਚ ਇੱਕ ਵਾਰ ਚੰਗੀ ਤਰ੍ਹਾਂ ਸਾਫ਼ ਕਰੋ। ਛੱਤ ਤੇ ਪਏ ਪੁਰਾਣੇ ਟਾਇਰ, ਬਾਲਟੀਆਂ ਜਾਂ ਕਿਸੇ ਵੀ ਬੇਕਾਰ ਸਮਾਨ ਵਿੱਚ ਪਾਣੀ ਖੜ੍ਹਾ ਨਾ ਹੋਣ ਦਿਓ। ਪੂਰੀ ਬਾਹਾਂ ਵਾਲੇ ਅਤੇ ਢਿੱਲੇ ਕੱਪੜੇ ਪਾਓ, ਜਿਸ ਨਾਲ ਸਰੀਰ ਪੂਰੀ ਤਰ੍ਹਾਂ ਢਕਿਆ ਰਹੇ। ਮੱਛਰ ਭਜਾਉਣ ਵਾਲੀ ਕਰੀਮਾਂ, ਲੋਸ਼ਨ ਜਾਂ ਸਪਰੇਅ ਦੀ ਵਰਤੋਂ ਕਰੋ। ਘਰ ਦੇ ਆਲੇ ਦੁਆਲੇ ਦੀਆਂ ਥਾਵਾਂ ਅਤੇ ਕੂੜਾ ਜਾਂ ਗੰਦਗੀ ਇਕੱਠਾ ਨਾ ਹੋਣ ਦਿਓ। dengu ਫੈਲਾਉਣ ਵਾਲੇ ਮੱਛਰ ਸਵੇਰੇ ਅਤੇ ਸ਼ਾਮ ਦੇ ਸਮੇਂ ਜ਼ਿਆਦਾ ਸਰਗਰਮ ਹੁੰਦੇ ਨੇ, ਇਸ ਲਈ ਇਹਨਾਂ ਸਮੱਸਿਆ ਦੇ ਵੱਲ ਖਾਸ ਧਿਆਨ ਰੱਖੋ। ਲੁਧਿਆਣਾ ਸ਼ਹਿਰ ਵਿੱਚ dengu ਦਾ ਪ੍ਰਕੋਪ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ। ਪਿਛਲੇ ਕੁਝ ਸਮੇਂ ਤੋਂ dengu ਦੇ ਪੋਜ਼ਿਟਿਵ ਮਾਮਲਿਆਂ ਦੀ ਗਿਣਤੀ ਜੋ ਹੈ ਕਾਫੀ ਵੱਧ ਗਈ ਹੈ। ਜੇਕਰ ਗੱਲ ਕਰੀਏ ਤਾਂ ਇਸ ਵਾਰ ਦੀ ਤਾਦਾਦ ਜੋ ਕਿ ਪਿਛਲੇ ਸਾਲ ਦੀ ਤੁਲਨਾ ਦਰਜ ਕਾਫੀ ਵੱਧ ਗਈ ਹੈ। ਸਿਹਤ ਵਿਭਾਗ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ 24 ਸਤੰਬਰ ਨੂੰ dengu ਦੇ ਮਾਮਲਿਆਂ ਦੀ ਜਿਹੜੀ ਸੰਖਿਆ 87 ਤੋਂ ਵੱਧ ਕੇ 9 ਅਕਤੂਬਰ ਤੱਕ 166 ਹੋ ਗਈ ਸੀ, ਜਿਸ ਨਾਲ ਸਿਰਫ 15 ਦਿਨਾਂ ਦੇ ਵਿੱਚ ਲਗਭਗ 91% ਦਾ ਵਾਧਾ ਦਰਜ ਕੀਤਾ ਗਿਆ। ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਇਸ ਸਾਲ 106 ਮਾਮਲਿਆਂ ਦੀ ਵਰਤਮਾਨ ਸੰਖਿਆ ਹੈ, ਜੋ ਕਿ 2014 ਦੇ ਵਿੱਚ ਇਸੇ ਤਰੀਕ ਇੱਕ ਰਿਪੋਰਟ ਦਰਜ ਕੀਤੀ ਗਈ ਸੀ। 155 ਮਾਮਲਿਆਂ ਤੋਂ ਜ਼ਿਆਦਾ ਵੱਧ ਰਹੇ ਨੇ ਇਹ ਮਾਮਲੇ। dengu ਦੇ ਮਾਮਲਿਆਂ ਨੂੰ ਲੈ ਕੇ ਚਿੰਤਾ ਵਿਅਕਤ ਕੀਤੀ ਜਾ ਰਹੀ ਹੈ, ਜੋ ਕਿ ਇਸ ਸਾਲ ਰਿਪੋਰਟ ਕੀਤੇ ਗਏ 166 ਰੋਗੀਆਂ ਦਾ ਲਗਭਗ 90 ਹਸਪਤਾਲਾਂ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਠੀਕ ਹੋ ਗਏ ਨੇ। ਬੀਤੇ ਦਿਨਾਂ ਦੇ ਮੁਤਾਬਿਕ ਲੁਧਿਆਣੇ ਵਿੱਚ 12 dengu ਦੇ ਰੋਗੀ ਅੱਜ ਵੀ ਭਰਤੀ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸਿਹਤ ਵਿਭਾਗ ਵੱਲੋਂ dengu ਤੋਂ ਬਚਣ ਦੇ ਲਈ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਗਿਆ ਹੈ ਕਿ ਕੂਲਰਾਂ, ਗਮਲਿਆਂ ਅਤੇ ਹੋਰ ਵੀ ਭਾਂਡਿਆਂ ਵਿੱਚ ਪਾਣੀ ਖੜ੍ਹਾ ਨਾ ਹੋਣ ਦਿਓ। ਇਹਨਾਂ ਨੂੰ ਹਫ਼ਤੇ ਵਿੱਚ ਇੱਕ ਵਾਰ ਚੰਗੀ ਤਰ੍ਹਾਂ ਸਾਫ਼ ਕਰੋ। ਛੱਤ ਤੇ ਪਏ ਪੁਰਾਣੇ ਟਾਇਰ, ਬਾਲਟੀਆਂ ਜਾਂ ਕਿਸੇ ਵੀ ਬੇਕਾਰ ਸਮਾਨ ਵਿੱਚ ਪਾਣੀ ਖੜ੍ਹਾ ਨਾ ਹੋਣ ਦਿਓ। ਪੂਰੀ ਬਾਹਾਂ ਵਾਲੇ ਅਤੇ ਢਿੱਲੇ ਕੱਪੜੇ ਪਾਓ, ਜਿਸ ਨਾਲ ਸਰੀਰ ਪੂਰੀ ਤਰ੍ਹਾਂ ਢਕਿਆ ਰਹੇ।
ਮੱਛਰ ਭਜਾਉਣ ਵਾਲੀ ਕਰੀਮਾਂ, ਲੋਸ਼ਨ ਜਾਂ ਸਪਰੇਅ ਦੀ ਵਰਤੋਂ ਕਰੋ। ਘਰ ਦੇ ਆਲੇ ਦੁਆਲੇ ਦੀਆਂ ਥਾਵਾਂ ਅਤੇ ਕੂੜਾ ਜਾਂ ਗੰਦਗੀ ਇਕੱਠਾ ਨਾ ਹੋਣ ਦਿਓ। dengu ਫੈਲਾਉਣ ਵਾਲੇ ਮੱਛਰ ਸਵੇਰੇ ਅਤੇ ਸ਼ਾਮ ਦੇ ਸਮੇਂ ਜ਼ਿਆਦਾ ਸਰਗਰਮ ਹੁੰਦੇ ਨੇ, ਇਸ ਲਈ ਇਹਨਾਂ ਸਮੱਸਿਆ ਦੇ ਵੱਲ ਖਾਸ ਧਿਆਨ ਰੱਖੋ।